ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ 8 ਟੌਪ ਕੁਆਲਿਟੀ ਦੀਆਂ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਅੱਠੇ ਦੀਆਂ ਅੱਠੇ ਬਈ ਐ ਮੰਨ ਲਓ ਵੀ ਜਮਾਂ ਐ ਟੌਪ ਦੇ ਨਗੀਨੇ ਆ ਗਏ ਬਈ। ਹਰ ਇੱਕ ਬੱਚਾ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਬੱਚਾ ਹੈਗਾ ਤੇ HF ਦੀ ਸਾਰੇ ਇਹ ਨਗੀਨੇ ਆ ਗਏ। ਤੇ ਕੱਲੇ ਕੱਲੇ ਬਾਰੇ ਆਪਾਂ ਪੁੱਛਾਂਗੇ ਬਾਈ ਕੁਲਵਿੰਦਰ ਤੋਂ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਆ ਜਾਓ ਆਪਾਂ ਕਰ ਲੈਂਦੇ ਹਾਂ ਬਾਈ ਕੁਲਵਿੰਦਰ ਨਾਲ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਬਾਈ ਸਭ ਤੋਂ ਪਹਿਲਾਂ ਤਾਂ ਕੁਲਵਿੰਦਰ ਅੱਜ ਤਾਂ ਨਗੀਨੇ ਹੀ ਆ ਹਨਾ?
ਹਾਂਜੀ, ਸਾਰੇ ਟੌਪ ਦੇ ਪੀਸ ਹੀ ਆ ਆਪਣੇ ਕੋਲੇ ਅੱਜ।
ਟੌਪ ਦੇ ਪੀਸ, ਕਿਉਂਕਿ ਵੀਰਾਂ ਦੀ ਮੰਗ ਹੁੰਦੀ ਆ ਵੀ ਕਬੂਤਰ ਦੇ ਬੱਚੇ ਹੀ ਦਿਖਾਓ ਹਨਾ।
ਹਾਂਜੀ, ਕਬੂਤਰ ਦੇ ਜਮਾਂ ਨਗੀਨੇ ਪੀਸ ਹੀ ਹੋਣਗੇ ਤੇ ਦੰਦੋਂ ਖੀਰੀਆਂ ਹੋਣਗੇ, ਚਾਰ ਚਾਰ ਥਣ ਹੋਣਗੇ ਜੀ।
ਠੀਕ ਹੈ, ਦੰਦੋਂ ਖੀਰੀਆਂ, ਚਾਰ ਥਣ ਮਿਲਣਗੇ, ਕੋਈ ਫੋੜ ਸਾਂਗ ਤਾਂ ਨਹੀਂ ਕਿਸੇ ਦੇ ਬਾਈ?
ਹਾਂਜੀ। ਨਹੀਂ ਜੀ, ਕਿਸੇ ਦੇ ਕੋਈ ਫੋਰਸ ਨਹੀਂ ਮਿਲੂ।
ਠੀਕ ਹੈ ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਕੁਲਵਿੰਦਰ ਸਿੰਘ ਆ ਜੀ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ, ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ, ਦੁੰਨੇ ਕੇ ਮਾਣੂ ਕੇ। ਮੋਬਾਈਲ ਨੰਬਰ ਹੈਗਾ 9781935553।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਹੈ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਕੁਲਵਿੰਦਰ ਬਾਈ, ਜਿਹੜਾ ਪਹਿਲੇ ਨੰਬਰ ਤੇ ਨਗੀਨਾ ਦੇਖ ਰਿਹਾ, ਕਿੰਨੀ ਕੁ ਉਮਰ ਦਾ ਬੱਚਾ?
ਇਹ ਬਈ ਹੈਗੀ ਆ 14 ਮਹੀਨੇ ਉਮਰ ਆ ਵੱਛੀ ਦੀ ਤੇ ਦੰਦੋਂ ਖੀਰ ਕੋਈ ਆ।
14 ਮਹੀਨਿਆਂ ਦੀ। ਤੇ ਕੁਆਲਿਟੀ ਦਿਖਾ ਦਈਏ ਮਾੜੀ ਜੀ ਕੁਲਵਿੰਦਰ ਬਾਈ, ਲੈ ਰੱਜ ਕੇ ਕੁਆਲਿਟੀ ਭਰੀ।
ਹਾਂਜੀ, ਬਾਹਲੀ ਵੱਡੀ ਵੱਛੀ।
ਜਿੰਦ ਜਾਨ ਵਾਲੀ ਬੱਚੀ ਆ ਹਨਾ।
ਹਾਂਜੀ, ਪੂਰੇ ਫੁੱਲ ਕੱਦ ਵਾਲੀ ਵੱਛੀ।
ਕੋਈ ਬਾਈ ਕੋਈ ਵੀ ਵੀਰ ਆਉਂਦਾ ਇਹ ਨਾ ਮੰਨ ਕੇ ਆਇਓ ਵੀ ਛੋਟੀ ਜਿਹੀ ਲਿਸੜ ਜੀ ਹੋਊ।
ਹਾਂਜੀ, ਆਹ ਲਓ ਦੰਦ ਵੀ ਦਿਖਾ ਦਿਓ। ਲਓ ਜੀ, ਹਜੇ ਕੱਚੀ ਖੀਰੀ ਆ ਬਿਲਕੁਲ।
ਮੈਂ ਕਹਿਣਾ ਜਮਾ ਚਿਣੇ ਪਏ ਆ ਦੰਦ ਹਨਾ।
ਹਾਂਜੀ, ਤੇ ਅੰਦਰ ਦੀ ਵੀ ਆਪਣੀ ਫੁੱਲ ਗਾਰੰਟੀ ਹੋਊਗੀ ਇਹਦੀ।
ਸਹੀ ਹੈ ਬਾਈ, ਮੋਤੀਆਂ ਵਰਗੇ ਦੰਦ। ਠੀਕ ਹੈ, ਅੰਦਰ ਦੀ ਬਾਈ ਕਹਿੰਦਾ ਆਪਣੀ ਗਾਰੰਟੀ।
ਹਾਂ, ਇਹ ਨਾ ਕੋਈ ਸਮਝੇ ਵੀ ਕਿਤੇ ਕੰਜ ਨਾ ਹੋਵੇ, ਅੰਦਰ ਦੀ ਬੱਚੇਦਾਨੀ ਦੀ ਗਾਰੰਟੀ ਹੋਊਗੀ ਆਪਣੀ।
ਠੀਕ ਹੈ, ਲੈ ਦਿਖਾ ਦਈਏ ਬਾਈ।
ਝੋਲੀ ਦਿਖਾ ਦਿਓ, ਝੋਲੀ ਐਂ ਲੱਗਦੀ ਜਿਵੇਂ 5 ਮਹੀਨੇ ਦੀ ਗੱਭਣ ਹੁੰਦੀ ਬੱਚੀ,
ਬਾ ਕਮਾਲ ਝੋਲੀ ਆ ਯਾਰ ਹਨਾ, ਕਿਆ ਬਾਤ ਆ।
ਬਹੁਤ ਝੋਲੀ ਆ ਜੀ।
ਬਾਕੀ ਪ੍ਰਿੰਟ ਦੀ ਗੱਲ ਕਰੀਏ, ਜਿੰਦ ਜਾਨ ਦੀ ਗੱਲ ਕਰੀਏ, ਮੈਂ ਕਹਿਣਾ ਬਾਈ ਕਹਿਣ ਦੀ ਲੋੜ ਹੀ ਨਹੀਂ, ਲਫ਼ਜ਼ ਮੁੱਕ ਜਾਂਦੇ ਆ, ਐਡਾ ਬੱਚਾ ਤਿਆਰ ਕਰਿਆ ਵਾ ਹਨਾ ਬਾਈ।
ਹਾਂਜੀ, ਬਿਲਕੁਲ ਬਈ, ਪੂਰੀ ਡਬਲ ਵੱਛੀ ਹੈਗੀ ਆ।
ਤੇ ਮੁੱਲ ਬਾਈ,
ਬਾਕੀ ਮਦਰ ਮਿਲਕ ਬਹੁਤ ਚੰਗਾ ਇਹਦਾ।
ਤੇ ਕੁਲਵਿੰਦਰ ਬਾਈ ਮੁੱਲ
ਮੁੱਲ ਫੋਨ ਤੇ ਹੋਊਗਾ ਜੀ।
ਕੱਲੀ ਕੱਲੀ ਦੀ ਫੋਨ ਤੇ ਰਹੂ।
ਹਾਂਜੀ, ਇਕੱਠੀਆਂ ਦਾ ਵੀ ਫੋਨ ਤੇ, ਕੱਲੀ ਕੱਲੀ ਦਾ ਵੀ ਫੋਨ ਤੇ ਹੋਊਗਾ ਜਾਇਜ਼ ਜੀ।
ਠੀਕ ਹੈ ਬਾਈ।
ਹਾਂਜੀ
ਮੁੱਲ ਤਾਂ ਬਾਈ ਅੱਗੇ ਵੀ ਬਾਈ ਦੇ ਲੈਣ ਦੇਣੀ ਹੁੰਦੇ, ਮੁੱਲ ਨਹੀਂ ਬਾਹਲੇ ਕਰਦਾ ਹੁੰਦਾ ਬਾਈ।
ਹਾਂਜੀ, ਕਿਉਂ ਪੂਰੇ ਟੌਪ ਟੌਪ ਦੇ ਪੀਸ ਹੀ ਅੱਜ ਦਾ।
ਸਹੀ ਆ, ਐ ਗਿਣਵੇਂ ਚੁਣਵੇਂ ਬੱਚੇ ਹੀ ਆ ਕਿ ਨਹੀਂ?
ਹਾਂਜੀ ਹਾਂਜੀ
ਸਹੀ ਹੈ ਬਾਈ। ਤੇ ਮੁੱਲ ਛੋਟੇ ਹੋਣਗੇ, ਕੋਈ ਬਾਹਲੇ ਵੱਡੇ ਨਹੀਂ ਹੋਣਗੇ, ਕਿਉਂਕਿ ਮੁੱਲ ਬਾਈ ਨਹੀਂ ਬਾਹਲੇ ਨਹੀਂ ਕਰਦਾ ਹੁੰਦਾ ਬਾਈ, ਮੁੱਲ ਲੈਣ ਦੇਣੀ ਹੁੰਦੇ ਹੈਗੇ ਕਿ ਨਹੀਂ ਬਾਈ?
ਹਾਂਜੀ,
ਤੇ ਮਾਲ ਬਾਈ ਕੋਲੇ ਹਰ ਟਾਈਮ ਹੁੰਦਾ, ਜਦੋਂ ਮਰਜ਼ੀ ਆ ਜਾਓ, ਬੱਸੀਆਂ ਤੁਹਾਨੂੰ ਹਰ ਤਰ੍ਹਾਂ ਦੀਆਂ ਮਿਲ ਜਾਣਗੀਆਂ, ਚਾਹੇ HF ਲੈ ਲਿਓ ਚਾਹੇ ਜਰਸੀ ਲੈ ਲਿਓ, ਕਿ ਨਹੀਂ ਕੁਲਵਿੰਦਰ ਬਾਈ?
ਜ਼ਿਆਦਾਤਰ ਆਪਣੇ ਕੋਲ HF ਹੁੰਦੀ, ਜਰਸੀ ਆਪਾਂ ਘੱਟ ਹੀ ਲਿਆਉਂਦੇ ਆ ਜੀ।
ਜਰਸੀ ਦਾ ਕਦੇ ਹੀ ਲਿਆਉਂਦੇ ਹੋ ਹਨਾ।
ਹਾਂਜੀ ਹਾਂ, ਕਦੇ ਇੱਕ ਅੱਧਾ ਪੀਸ ਆ।
ਤੇ 2 ਨੰਬਰ ਤੇ ਬੱਚਾ ਕਿੰਨੀ ਉਮਰ ਦਾ ਬਾਈ?
ਇਹ 11 ਮਹੀਨੇ ਉਮਰ ਆ ਜੀ।
ਪਹਿਲਾਂ ਤਾਂ ਬਾਈ ਕੁਲਵਿੰਦਰ ਇਹਨੂੰ ਉਰੇ ਲਿਆ ਤੇ ਆਪਾਂ ਇਹਨੂੰ ਐ ਦਿਖਾਈਏ ਵੀ ਬੋਦੀ ਚੈੱਕ ਕਰੋ ਪਹਿਲਾਂ ਤਾਂ ਇਹਦੀ, ਦੇਖੋ ਚਮਕ ਦਮਕ ਬੱਚੇ ਦੀ, ਰਾਜੀ ਜਿੰਦ ਜਾਨ ਦੀ ਗੱਲ ਕਰੀਏ, ਚਮਕ ਦੀ ਗੱਲ ਕਰੀਏ, ਝੋਲੀ ਚੈੱਕ ਕਰੋ, ਚਾਰ ਥਣ ਐ ਨਿਖੜਵੇਂ ਥਣ, ਕੁਲਵਿੰਦਰ ਬਾਈ, ਪਿੱਛੇ ਤੋਂ ਚੜਾਈ ਚੜੂਈ ਬਹੁਤ ਆ ਯਾਰ।
ਹਾਂਜੀ, ਰਾਜੀ ਬਹੁਤ ਆ ਬੱਚੀ। ਬਹੁਤ ਚੜਾਈ ਬਹੁਤ ਜ਼ਿਆਦੇ ਹੈ। ਆਹ ਦੰਦ ਵੀ ਦਿਖਾ।
ਦੰਦ ਵੀ ਬਾਈ ਕਹਿੰਦਾ ਦਿਖਾਈ ਦੇਣਾ ਲੈ। ਮੈਂ ਕਹਿੰਦਾ ਯਾਰ ਦੰਦ ਹਜੇ ਮਾੜੇ ਮਾੜੇ ਦੰਦ ਆ ਕਿ ਨਹੀਂ?
ਹਾਂਜੀ, ਕੱਚੀ ਉਮਰ ਜੀ ਆ। ਟੀਕਾ ਜਾਂਦੀ ਲੈਂਦੀ ਆ ਇਹ ਵੀ।
ਕੱਚੀ।
ਵਜਨ ਬਹੁਤ ਆ ਵੱਛੀ ਦਾ।
ਸਹੀ ਬਾਈ।
ਘੱਟੋ ਘੱਟ ਇਹ ਬਾਲਾਂ ਦੇ 2.5-3 ਕੁਇੰਟਲ ਦੀ ਵੱਛੀ ਆ।
ਬਾਕੀ ਲੈਗ ਸਕੋਰ ਜਿੰਦ ਜਾਨ। ਸਹੀ ਆ ਬਾਈ, ਕਿਉਂਕਿ ਵਜਨ ਫੁੱਲ ਆ ਨਾ ਅੱਜ।
ਹਾਂਜੀ, ਵਜਨ ਪੂਰੀ ਫੁੱਲ ਆ, ਫੁੱਲ ਰਾਜੀ ਆ।
ਫੁੱਲ ਆ ਵਜਨ। ਬਾਕੀ ਜਿੰਦ ਜਾਨ ਦੇਖੋ ਯਾਰ ਬੱਚੇ ਚ ਲੈ, ਕਿਆ ਬਾਤ ਆ, ਬਾਹਲੀ ਜਿੰਦ ਜਾਨ ਵਾਲਾ ਬੱਚਾ ਕਿ ਨਹੀਂ?
ਹਾਂ ਹਾਂਜੀ।
ਮੁੱਲ ਤਾਂ ਤੁਹਾਨੂੰ ਬਾਈ ਪਤਾ ਹੀ ਆ, ਕਿਉਂਕਿ ਲੈਣ ਦੇਣ ਮੁੱਲ ਹੀ ਕਰਦਾ ਹੁੰਦਾ ਬਾਈ, ਮੁੱਲ ਨਹੀਂ ਬਾਹਲੇ ਹੁੰਦੇ। ਤੇ ਬਾਕੀ ਨਾ ਬੱਚਿਆਂ ਦੇ ਹਿਸਾਬ ਨਾਲ ਜਾਂ ਕੁਆਲਿਟੀ ਨਾਲ ਲਾ ਲਈ, ਉਸ ਹਿਸਾਬ ਨਾਲ ਹੀ ਮੁੱਲ ਹੋਣਗੇ ਕਿ ਨਹੀਂ ਬਾਈ?
ਹਾਂਜੀ,
ਤੇ ਪ੍ਰਿੰਟਡ ਬੱਚੇ ਆ, ਪੂਰੇ ਸੁਨੱਖ ਪਣੇ ਵਾਲੇ ਬੱਚੇ ਆ, ਕੁਆਲਿਟੀ ਵਾਲੇ ਬੱਚੇ ਆ, ਫੁੱਲ ਬਰੀਡ ਚ ਆ ਬੱਚੇ ਕਿ ਨਹੀਂ ਬਾਈ?
ਪੂਰੀ ਫੁੱਲ ਬਰੀਡ ਆ ਜੀ।
ਫੁੱਲ ਬਰੀਡ ਚ ਬੱਚੇ ਆ।
ਬਾਕੀ ਜੰਤ ਕੇ ਟੀਕਾ ਲੈਂਦੇ ਆ, ਕੋਈ ਐ ਨਹੀਂ ਵੀ ਸਾਂਭਣੇ ਪੈਣਗੇ।
ਸਹੀ ਆ। ਤੇ ਕੁਲਵਿੰਦਰ ਬਾਈ, 3 ਨੰਬਰ ਤੇ ਬੱਚਾ, ਪਹਿਲਾਂ ਝੋਲੀ ਚੈੱਕ ਕਰਵਾ ਦੇ ਮਾੜੀ।
ਝੋਲੀ ਬਹੁਤ ਚੰਗੀ ਹੈ, ਗੁਲਾਬੀ ਥਣ।
ਲੈ ਇੱਕ ਨੰਬਰ ਥਣ ਹਨਾ, ਕੁਆਲਿਟੀ ਦੇਖ ਯਾਰ ਬੱਚੇ ਦੀ ਹਨਾ, ਕਿਆ ਬਾਤ ਆ।
ਹਾਂਜੀ
ਦੇਖੋ ਫੇਸਬੁੱਕ ਚੈੱਕ ਕਰ ਸਕਦੇ ਹੋ, ਫੁੱਲ ਕੁਆਲਿਟੀ ਵਾਲਾ ਬੱਚਾ ਕਿ ਨਹੀਂ?
ਬਿਲਕੁਲ।
ਬਾਕੀ ਜਿੰਦ ਜਾਨ ਦੀ ਗੱਲ ਕਰੀਏ,
ਲੂਈ ਤਾਂ ਇਹਦੀ ਐ ਪਈ ਆ ਜਿਵੇਂ ਖਰਗੋਸ਼ ਹੁੰਦਾ।
ਸਹੀ ਆ, ਖਰਗੋਸ਼ ਵਾਲਾ ਕੰਮ ਹੀ ਹੈ ਕਿ ਨਹੀਂ?
ਹਾਂਜੀ, ਖਰਗੋਸ਼ ਵਾਲਾ ਕੰਮ ਹੈ, ਦੁੱਧ ਵਰਗੀ ਪਈ ਚਿੱਟੀ।
ਬਾਕੀ ਗੁਲਾਬੀ ਬੂਥ,
ਹਾਂਜੀ, ਪਿੰਕ ਨੋਜ਼ ਦੇ ਵਿੱਚ।
ਹਾਂ ਪਿੰਕ ਨੋਜ਼ ਦੇ ਵਿੱਚ ਆ, ਕੁਆਲਿਟੀ ਕਵੂਲਿਟੀ ਇੱਕ ਨੰਬਰ ਆ ਬੱਚੇ ਦੀ। ਕੁਲਵਿੰਦਰ ਬਾਈ, ਕੰਨ ਤਾਂ ਮਤਲਬ ਮਾੜੇ ਮਾੜੇ ਜਿਹੇ ਆ ਹਨਾ।
ਹਾਂਜੀ ਬਿਲਕੁਲ, ਛੋਟੇ ਕੰਨ ਹੀ, ਬਰੀਡ ਬਹੁਤ ਜ਼ਿਆਦਾ।
ਜਮਾ ਛੋਟੇ ਛੋਟੇ ਕੰਨ ਆ, ਬਰੀਡ ਬਰੂਡ ਦੇਖੋ ਬਾਈ ਫੁੱਲ ਆ ਕਿ ਨਹੀਂ?
ਹਾਂਜੀ
ਲੈ ਚੱਲ ਬਾਈ ਇਹਨੂੰ ਵੀ। ਦੇਖੋ ਬਾਈ ਰੰਗ ਰੂਪ ਬਹੁਤ ਪਿਆਰਾ ਯਾਰ ਹਨਾ ਕੁਲਵਿੰਦਰ, ਸਹੀ ਹੈ ਬਾਈ।
ਹਾਂਜੀ, ਕੁਆਲਿਟੀ ਬਹੁਤ ਜ਼ਿਆਦਾ ਵੱਛੀ ਦੇ ਵਿੱਚ।
ਕੁਆਲਿਟੀ ਥਣ ਇੱਕ ਨੰਬਰ, ਐਨ ਪੂਰਾ ਨਿਖੜਵਾਂ ਥਣ ਆ, ਪੂਰੀ ਵਿੱਥੀ ਤੇ ਲੱਗਿਆ ਵਾ ਕਿ ਨਹੀਂ ਬਾਈ?
ਬਿਲਕੁਲ ਜੀ।
ਬਾਕੀ ਝੋਲੀਆਂ ਨਾ ਯਾਰ ਇਸ ਤਰ੍ਹਾਂ ਦੀਆਂ ਇਹਨਾਂ ਦੀਆਂ ਜਿਵੇਂ ਗੱਭਣਾਂ ਹੁੰਦੀਆਂ ਕੁਲਵਿੰਦਰ ਬਾਈ ਹਨਾ।
ਹਾਂਜੀ ਹਾਂਜੀ
ਤੇ ਬੱਚੇ ਨਾ ਮੰਨ ਕੇ ਚਲੋ ਕੱਲਾ ਕੱਲਾ ਬੱਚਾ ਪੂਰੀ ਕੁਆਲਿਟੀ ਵਾਲਾ ਬੱਚਾ ਹੈਗਾ। ਤੇ ਆਪਾਂ ਤਿੰਨ ਬੱਚੇ ਤੋਰ ਕੇ ਦਿਖਾ ਦੇ ਕੁਲਵਿੰਦਰ, ਚੌਥਾ ਤੋਰ ਦੇ ਖੋਲ ਕੇ, ਪੂਰਾ ਪ੍ਰਿੰਟਡ ਹਨਾ।
ਹਾਂਜੀ, ਤਿੰਨ ਦਿਖਾ ਦੇ।
ਕੁਲਵਿੰਦਰ ਬਾਈ ਲੂਈ ਲਾਈ ਬੜੀ ਚੰਗੀ ਆ ਯਾਰ ਇਹਨਾਂ ਦੀ ਹਨਾ, ਚਮਕ ਚਮਕ ਦੇਖ ਲੈ।
ਹਾਂਜੀ, ਚਮਕ ਬਹੁਤ ਆਈ, ਗੁਲਾਬੀ ਥਣ।
ਗੁਲਾਬੀ ਥਣ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
ਜਾਂਦੀਆਂ ਟੀਕਾ ਲੈਂਦੀਆਂ ਜੀ ਬਸ।
ਸਹੀ ਆ ਬਾਈ, ਕਿਉਂਕਿ ਜਿੰਦ ਜਾਨ ਵਾਲੇ ਬੱਚੇ ਹੈਗੇ, ਐਡੇ ਭਲੇ ਸਮੇਂ ਬੱਚੇ ਯਾਰ ਕਿਹੜਾ ਊਈਂ ਤਿਆਰ ਹੋ ਜਾਂਦੇ ਆ ਹਨਾ।
ਹਾਂਜੀ ਹਾਂਜੀ ਬਿਲਕੁਲ ਜੀ,
ਕਿਉਂਕਿ ਇਹੋ ਜਿਹੇ ਬੱਚੇ ਚੰਗੀ ਖੁਰਾਕ ਨਾਲ ਤਿਆਰ ਹੁੰਦੇ ਹੈਗੇ। ਤੇ ਝੋਲੀ ਝਾਲੀ ਚੈੱਕ ਕਰ ਸਕਦੇ ਹੋ, ਗੱਭਣਾਂ ਨਾਲ ਦੀ ਝੋਲੀ ਹੋਣਾ ਗੀ ਕਰਮ ਵਾਲੀ ਦੀ, ਜਦੋਂ ਤਿਆਰੀ ਕਰੂਗੀ ਤੁਹਾਨੂੰ ਵੀ ਪਤਾ ਮੂਹਰੇ ਕਿਸ ਤਰ੍ਹਾਂ ਦਾ ਇਹਨੇ ਨਿਖੜ ਕੇ ਆਉਣਾ ਕਿ ਨਹੀਂ।
ਬਿਲਕੁਲ ਜੀ। ਕਿਉਂ ਚੰਗੀਆਂ ਮਦਰਾਂ ਦੇ ਬੱਚੇ ਆ ਤੇ ਬਾਕੀ ਅਗਲੇ ਸੰਭਾਈ ਤੇ ਗਾਹਾਂ ਦੁੱਧ ਦੀ।
ਸਹੀ ਹੈ ਬਾਈ। 5 ਨੰਬਰ ਬੱਚਾ ਕਿੰਨੀ ਕੁ ਉਮਰ ਦਾ ਬਾਈ ਕੁਲਵਿੰਦਰ?
ਇਹ ਵੀ ਹੈਗੇ 9 ਮਹੀਨੇ ਉਮਰ।
9 ਮਹੀਨੇ।
ਦੇਖੋ ਪਿੰਕ ਨੋਜ਼ ਆ ਗਏ,
ਮੈਨੂੰ ਲੱਗਦਾ ਯਾਰ ਜਿਹੜਾ ਬੱਚਾ ਕੱਢਦਾ ਵੱਖਰੀ ਨਿਕਲਦਾ ਕੁਆਲਿਟੀ ਵਾਲਾ ਹਨਾ।
ਵੱਖਰੇ ਹੀ ਆਉਂਦੇ ਆ ਜੀ ਸਾਰੇ। ਹਾਂ, ਫੁੱਲ ਕੁਆਲਿਟੀ ਵਾਲੇ।
ਐ ਨਹੀਂ ਹੈਗਾ ਵੀ ਇੱਕੋ ਜਿਹਾ ਬੱਚਾ ਹੀ ਆ, ਵੱਖਰਾ ਫੇਸ, ਵੱਖਰਾ ਇਹਨਾਂ ਦਾ ਢਾਂਚਾ ਬੱਚਿਆਂ ਦਾ।
ਨਾ ਜੀ ਨਾ, ਦੇਖੋ ਖੜਨੀ ਖੁੜਨੀ ਪੂਰੀ ਚੰਗੀ, ਲੈਗ ਸਕੋਰ ਬਹੁਤ ਆ ਵੱਛੀ ਦਾ।
ਖੜਨੀ ਖੁੜਨੀ ਦੇਖੋ ਲੈ, ਸਹੀ ਆ। ਥਣ ਬਾਈ ਕੁਲਵਿੰਦਰ ਚਾਰ ਹੀ ਆ।
ਚਾਰ ਹੀ ਆ ਜੀ, ਦਿਖਾ ਦਿਓ ਗੁਲਾਬੀ ਥਣ।
ਲੈ ਆਪਾਂ ਝੋਲੀ ਝਾਲੀ ਚੈੱਕ ਕਰਵਾ ਦਈਏ।
ਬੜੀ ਕਮਾਲ ਦੀ ਝੋਲੀ ਹੈ ਯਾਰ, ਬੜਾ ਚੰਗਾ ਥਣ ਆ ਹਨਾ, ਕੋਈ ਖੋਟ ਨਹੀਂ, ਕੋਈ ਸਾਂਗ ਨਹੀਂ, ਇੱਕ ਨੰਬਰ ਥਣ ਲੱਗਿਆ ਵਾ ਬਾਈ।
ਹਾਂਜੀ। ਬਿਲਕੁਲ।
ਪੂਰੀ ਵਿੱਥੀ ਤੇ ਕਹਿ ਸਕਦੇ ਹਾਂ ਥਣਾਂ ਦਾ ਜਿਹੜਾ ਸਾਈਜ਼ ਆ ਬਹੁਤ ਚੰਗਾ ਹੈਗਾ, ਕਿਉਂਕਿ ਹਜੇ ਬੱਚੇ ਆਗੇ, ਚੰਗੇ ਤਿਆਰ ਹੋਣ ਵਾਲੇ ਬੱਚੇ ਆ। ਤੇ 6 ਨੰਬਰ ਬੱਚਾ ਬਾਈ, ਕਾਲਾ ਰੰਗ ਦਾ ਪਿਓਰ ਹਨਾ, ਜਮਾ ਜੈਡ ਬਲੈਕ ਬੱਚਾ ਹਨਾ।
ਹਾਂਜੀ, ਜੈਡ ਬਲੈਕ ਬੱਚੀ। 1 ਸਾਲ ਉਮਰ ਆ ਜੀ।
1 ਸਾਲ ਉਮਰ ਬਈ ਕੁਲਵਿੰਦਰ, ਪਲੀ ਵੀ ਬਹੁਤ ਆ ਹਨਾ।
ਹਾਂਜੀ, ਇਹ ਤਾਰਾਂ ਦੇ ਹੀ ਜਾਂਦੀ ਆ ਵੈਸੇ। ਹਾਂਜੀ ਹਾਂਜੀ, ਹੀਟ ਚ ਆ ਜੀ।
ਠੀਕ ਹੈ, ਹੀਟ ਚ ਆ ਬੱਚਾ।
ਆ ਦੰਦ ਵੀ ਦਿਖਾ ਦਿਓ ਭਾਵੇਂ।
ਠੀਕ ਹੈ ਬਾਈ, ਦੰਦ ਵੀ ਦਿਖਾਈ ਦਿੰਦੇ ਆ ਬਾਈ, ਐ ਜੈਡ ਬਲੈਕ ਜਿਹੜੇ ਵੀਰ ਹੁੰਦੇ ਆ ਨਾ, ਕਹਿੰਦੇ ਵੀ ਜੈਡ ਬਲੈਕ ਚੱਲਣਾ, ਮੈਂ ਕਹਿਣਾ ਜਮਾ ਨਿੱਕੇ ਨਿੱਕੇ ਦੰਦ ਪਏ ਆ ਹਨਾ।
ਲਓ ਜੀ, ਲਓ। ਹਾਂਜੀ ਹਾਂ, ਕੱਚੀ ਖੀਰੀ ਆ ਬਿਲਕੁਲ।
ਜਮਾ ਕੱਚਾ ਖੀਰਾ ਬੱਚਾ ਗਾ। ਤੇ ਝੋਲੀ ਚੈੱਕ ਕਰਾ ਦੀ ਮਾੜੀ ਜਿਹੀ ਰੋਕੀ।
ਝੋਲੀ ਬਹੁਤ ਚੰਗੀ ਹੈ।
ਕਿਆ ਬਾਤ ਆ, ਬਹੁਤ ਚੰਗਾ ਥਣ ਬੱਚਾ, ਜਿਵੇਂ ਜੈਡ ਬਲੈਕ ਹੀ ਬੱਚਾ ਤੇ
ਹਾਂਜੀ, ਜਾਂਦੀ ਟੀਕਾ ਲੈਂਦੀ ਬੱਚੀ।
ਜਾਂਦੀ ਟੀਕਾ ਲੈਣ ਵਾਲਾ ਬੱਚਾ ਹੈਗਾ, ਕਿਉਂਕਿ ਰੰਗ ਰੂਪ ਦੇਖੋ ਬੱਚੇ ਦਾ, ਤੋਰਾ ਤਾਰਾ ਦੇਖੋ। ਬਾਕੀ ਬਾਈ ਕਹਿੰਦਾ ਹੀਟ ਚ ਆ ਗਈ, ਆਪਦੀ ਮਰਜ਼ੀ ਨਾਲ ਜਿਹੋ ਜਿਹਾ ਮਰਜ਼ੀ ਟੀਕਾ ਭਰਾ ਲਿਓ ਕਿ ਨਹੀਂ ਬਾਈ?
ਹਾਂਜੀ
ਤੇ ਅੱਗੇ ਕੁਲਵਿੰਦਰ ਬਾਈ ਆ ਗਿਆ 7 ਨੰਬਰ ਬੱਚਾ,
ਹਾਂਜੀ, ਆ ਜੋੜਾ ਹੀ ਤੋੜ ਦਿੰਦੇ ਆ।
7 ਤੇ 8 ਹੈ।
ਹਾਂਜੀ
ਆ ਤਾਂ ਐ ਲੱਗਦੀਆਂ ਭੈਣੇ ਹੁੰਦੀਆਂ ਹਨਾ, ਖਰਗੋਸ਼ ਦੇ ਬੱਚੇ ਆ ਬਾਈ।
ਬਿਲਕੁਲ ਜੀ, ਕੁਆਲਿਟੀ ਬਹੁਤ ਜ਼ਿਆਦਾ।
ਡਾਇਮੰਡ ਨਗੀਨੇ, ਡਾਇਮੰਡ ਪੀਸ ਕੁਛ ਵੀ ਲਗਾ ਲਈਏ ਇਹਨਾਂ ਨੂੰ ਥੋੜਾ ਹੈਗਾ। ਦੇਖੋ ਕੁਆਲਿਟੀ ਬੱਚਿਆਂ ਦੀ, ਬਾਹਲੇ ਚੰਗੇ ਬੱਚੇ ਆ ਬਾਈ ਹਨਾ, ਇੱਕੋ ਜਿਹੇ ਬੱਚੇ ਆ।
ਹਾਂਜੀ,
ਉਮਰ ਵੀ ਮਤਲਬ ਇੱਕੋ ਜਿਹੀ ਹੋਊ ਬਾਈ?
ਇੱਕੋ ਜਿਹੀ ਆ ਜੀ।
ਕਿੰਨੀ ਕਿੰਨੀ ਕੁ ਉਮਰ ਦੇ ਬਾਈ?
ਇਹ ਬਾਈ 6 ਮਹੀਨੇ ਆ।
ਠੀਕ ਆ,
ਹਾਂਜੀ, 6-6 ਮਹੀਨੇ ਆ ਤੇ
6-6 ਮਹੀਨਿਆਂ ਦੇ ਆ ਬਾਈ। ਤੇ ਬੱਚੇ ਨਾ ਪੱਧਰ ਪੱਧਰ ਦੇਖੋ ਯਾਰ, ਥਣ ਬਾਈ ਕੁਲਵਿੰਦਰ ਝੋਲੀਆਂ ਦੂਰੋਂ ਹੀ ਤੁਰਿਆ ਫਿਰਦਾ ਦਿੰਦੀਆਂ ਹਨਾ, ਚੰਗੇ ਬੱਚੇ ਦੀ ਪਹਿਚਾਣ ਆ ਕਿ ਨਹੀਂ?
ਝੋਲੀਆਂ ਬਹੁਤ ਚੰਗੀਆਂ ਜੀ। ਹਾਂਜੀ ਹਾਂ, ਕੁਆਲਿਟੀ ਬਾਹਲੀ ਜ਼ਿਆਦੇ।
ਕੁਆਲਿਟੀ ਦੇਖੋ ਲੈ, ਚਾਰ ਥਣ, ਇਹਦੇ ਵੀ ਚਾਰ ਥਣ, ਲੈ ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
ਦੇਖੋ ਫੇਸ ਵੇਖੋ।
ਮੈਂ ਕਹਿਣਾ ਬਈ ਡਾਇਮੰਡ ਪੀਸ ਆ ਹਨਾ, ਇਹੋ ਜਿਹੇ ਬੱਚੇ ਸਹੀ ਆ, ਇਹੋ ਜਿਹੇ ਬੱਚੇ ਘਰ ਘਰ ਨਹੀਂ ਹੈਗੇ ਹਨਾ।
ਹਾਂਜੀ, ਚਾਹੇ ਕੌਲੀ 'ਚ ਪਾਣੀ ਪਿਆ ਲੈ ਇਹਨਾਂ। ਨਹੀਂ ਹੈਗੇ ਬਾਈ, ਇਹੋ ਜਿਹੀਆਂ ਬਰੀਡਾਂ ਤਾਂ ਆਪ ਨੂੰ ਵੀ ਮਸਾਂ ਮਿਲਦੀਆਂ।
ਨਗੀਨੇ ਪੀਸ ਆ, ਸਹੀ ਹੈ ਬਈ। ਇਹੋ ਜਿਹੇ ਬੱਚੇ ਕਿਤੇ ਧਰੇ ਪਏ ਆ ਯਾਰ ਹਨਾ। ਪਹਿਲਾਂ ਤਾਂ ਉਹ ਬੱਚੇ ਦਾ ਰੰਗ ਦੇਖ, ਫਿਰ ਇਹਦਾ ਦੇਖ, ਐ ਪਿਆ ਚਿੱਟੇ ਚਿੱਟੇ ਕਿ ਨਹੀਂ?
ਹਾਂ ਦੇਖੋ,
ਸਹੀ ਹੈ ਲੈ, ਕਿਆ ਬਾਤ ਆ। ਕੁਆਲਿਟੀ ਦੇਖ ਬਈ ਬੱਚਿਆਂ ਦੀ, ਇੱਕ ਨੰਬਰ ਆ। ਤੇ ਮੁੱਲ ਵੀ ਬਾਈ ਕਹਿੰਦਾ ਬਾਹਲੇ ਨਹੀਂ ਹੋਣੇ, ਮੁੱਲ ਜਾਇਜ਼ ਹੀ ਰਹਿਣਗੇ।
ਜਾਇਜ਼ ਹੀ ਹੋਣਗੇ ਜੀ, ਮੁੱਲਾਂ ਦਾ ਨਹੀਂ, ਮੁੱਲਾਂ ਨਾਲ ਵਾਲਾ ਕੰਮ ਨਹੀਂ ਆਪਾਂ ਕਰਦੇ।
ਭਾਵੇਂ ਹੁਣ ਇਹਨਾਂ ਨੂੰ ਬਾਈ ਜੋੜੇ ਨੂੰ ਲੈ ਜਾਓ ਘਰੇ, ਭਾਵੇਂ ਕੱਲਾ ਕੱਲਾ, ਵੈਸੇ ਤਾਂ ਜਿਵੇਂ ਜੋੜਾ ਕਾ ਜੋੜਾ ਹੀ ਜਾਊ ਹਨਾ,
ਹਾਂਜੀ, ਇਹਦਾ ਜੋੜਾ ਜਾ ਵੜਿਆ ਇੱਕ ਥਾਂ ਤੇ, ਕਿਉਂ ਵਧੀਆ ਜੀ ਲੱਗਿਆ ਰਹੂਗਾ।
ਜੀ ਲੱਗਿਆ ਰਹੂਗਾ ਨਾ, ਬੱਚੇ ਇੱਕੋ ਜਿਹੇ ਹੈਗੇ, ਰੰਗ ਰੂਪ ਵਾਲੇ ਬੱਚੇ,
ਹਾਂਜੀ, ਕਿਉਂ ਕੁਆਲਿਟੀ ਬਹੁਤ ਜ਼ਿਆਦੇ ਆ, ਜਿੰਨੀ ਕਹ ਲਓ ਉਨੀ ਕੁਆਲਿਟੀ ਆ, ਕੁਆਲਿਟੀ ਨੂੰ ਨਹੀਂ ਘੱਟ।
ਉਨੀ ਕੁਆਲਿਟੀ ਆ, ਕਿਉਂਕਿ ਇਹੋ ਜਿਹੇ ਬੱਚਿਆਂ ਖਾਤਰ ਸ਼ਬਦ ਥੋੜੇ ਆ ਜਿੰਨੇ ਕਹਿ ਲਈਏ ਨਾ, ਕਿਉਂਕਿ ਇੰਨੇ ਚੰਗੇ ਬੱਚੇ।
ਹਾਂਜੀ, ਕਿਉਂ ਆਪਾਂ ਹੁਣ ਐਵੇਂ ਕਹਿਣ ਨੂੰ ਤਾਂ ਜਿਹੜੇ ਮਰਜ਼ੀ ਸੀਮਨ ਕਹਿ ਦਈਏ ਉਹ ਉਹੀ ਬਣ ਜੂ, ਤੇ ਪਰ ਆਪਾਂ ਕਹਿੰਦੇ ਨਹੀਂ ਕਿ ਤੇ ਕੁਆਲਿਟੀ ਆਪਦੇ ਮੂੰਹੋਂ ਹੀ ਦੱਸਦੀ ਆ ਹਨਾ।
ਮੈਂ ਕਹਿਣਾ ਕਿਆ ਬਾਤ ਆ, ਐ ਕੰਨ ਦੇਖ ਯਾਰ ਹਨਾ, ਮਾੜੇ ਮਾੜੇ ਕੰਨ ਆ ਜਮਾ ਛੋਟਾ ਛੋਟਾ।
ਜਮਾ ਛੋਟਾ ਕੰਨ ਆ, ਨਿੱਕਾ ਕੰਨ।
ਕਿਉਂਕਿ ਬਾਈ ਵੀਰਾਂ ਨੂੰ ਪਤਾ ਹੀ ਆ, ਜਦੋਂ ਵੀ ਤੁਸੀਂ ਦੇਖੋਗੇ ਤਾਂ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਵੀ ਕੀ ਚੀਜ਼ਾਂ
ਭੁੱਖ ਲੈਂਦੀ ਆ ਜੀ, ਵੇਖ ਕੇ ਭੁੱਖ ਲੈਂਦੀ ਆ ਵੱਛੀਆਂ ਨੂੰ।
ਭੁੱਖ ਲੈਂਦੀ ਆ। ਸਹੀ ਹੈ ਹਨਾ, ਕਿਉਂਕਿ ਇੰਨੇ ਸਮੇਂ ਪਲੇ ਬੱਚੇ, ਇੰਨੀ ਕੁਆਲਿਟੀ ਵਾਲੇ ਬੱਚੇ।
ਹਾਂ ਜੀ, ਇਦਾਂ ਕਰਦਾ 2 ਮਿੰਟ ਦੇਖੀ ਜਾਵੇ ਅਗਲਾ।
ਸਹੀ ਆ, ਨਜ਼ਰ ਨਹੀਂ ਹਟਣੀ ਜਿਹੜਾ ਬੰਦਾ ਵੀ ਦੇਖੂਗਾ ਨਹੀਂ।
ਹਾਂਜੀ ਹਾਂਜੀ।
ਸਹੀ ਹੈ ਬਾਈ। ਲੈ ਚੱਲ ਬਾਈ ਕੁਲਵਿੰਦਰ। ਤੇ ਮੁੱਲ ਬਾਈ ਕਹਿੰਦਾ ਜਾਇਜ਼ ਹੀ ਰਹਿਣਗੇ ਬਾਈ, ਮੁੱਲ ਨਹੀਂ ਕਹਿੰਦਾ ਬਾਹਲੇ ਕਰਦੇ, ਜਿਸ ਹਿਸਾਬ ਨਾਲ ਬੱਚੇ ਆ ਉਸ ਹਿਸਾਬ ਨਾਲ ਮੁੱਲ ਰਹਿਣਗੇ। ਤੇ ਨਗ ਆਪਾਂ ਤੁਹਾਨੂੰ 8 ਦਿਖਾਤੇ, 8 ਨਗਾਂ ਚੋਂ ਕੋਈ ਵੀ ਨਗ ਤੁਹਾਡੇ ਪਸੰਦ ਆਵੇ ਤਾਂ ਬਾਈ ਕੁਲਵਿੰਦਰ ਨਾਲ ਗੱਲ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।